ਲਓ ਵੀ ਕਿਸਾਨ ਭਰਾਵੋ, ਅੱਜ ਤੁਹਾਡੇ ਵਾਸਤੇ ਲੈ ਕੇ ਆਏ ਜੀ ਫੋਰਡ ਤਿੰਨ ਹਜ਼ਾਰ ਟਰੈਕਟਰ ਵਿਕਾਊ ਆ। ਵੀਡੀਓ ਨੂੰ ਹੁਣ ਦੱਬ ਕੇ ਸ਼ੇਅਰ ਕਰ ਦਿਓ। ਜਿਹੜਾ ਕੋਈ ਕਿਸਾਨ ਭਰਾ, ਸ਼ੌਂਕੀ ਸ਼ੌਕੀਨ ਵੀਰ ਜਿਹਨੇ ਤਿੰਨ ਹਜ਼ਾਰ ਫੋਰਡ ਟਰੈਕਟਰ ਤਿਆਰ ਕਰਾਉਣਾ ਸੀ, ਤਾਂ ਐਦੋਂ ਓਰੀਜਨਲ ਟਰੈਕਟਰ ਨਹੀਂ ਮਿਲਣਾ ਤੇ ਇੰਨੇ ਰੇਟ 'ਚ ਨਹੀਂ ਮਿਲਣਾ। ਫੋਰਡ ਤਿੰਨ ਹਜ਼ਾਰ ਟਰੈਕਟਰ ਆ ਜੀ, ਉੱਨੀ ਸੌ ਤੇ ਪਝੱਤਰ ਮਾਡਲ ਆ। ਬਾਕੀ ਟਾਇਰਾਂ ਦੀ ਗੱਲ ਕਰੀਏ ਤਾਂ ਅੱਧੇ ਟਾਇਰ ਆ, ਅੱਧੇ ਟਾਇਰ। ਜਿੰਨਾ ਵੀ ਕੁਝ ਟਰੈਕਟਰ ਦੇ ਲੱਗਿਆ ਸਾਰਾ ਕੁਝ ਨਾਲ ਦਾ, ਨਾਲ ਦੇ ਸਟਿੱਕਰ, ਨਾਲ ਦੀਆਂ ਹੈੱਡਲਾਈਟਾਂ। ਬਾਕੀ ਟਰੈਕਟਰ ਦੇ ਚਾਰੇ ਦੇ ਚਾਰੇ ਰਿਮ ਵੀ ਨਾਲ ਦੇ ਉੱਨੀ ਸੌ ਪਝੱਤਰ ਮਾਡਲ ਦੇ, ਤੇ ਟਰੈਕਟਰ ਇੰਜਨ ਗੇਅਰ ਦਾ ਵੀ ਪੂਰਾ ਚੰਗਾ। ਕਾਗਜ਼ ਪੱਤਰ ਸਾਰੇ ਹੈਗੇ ਆ ਟਰੈਕਟਰ ਦੇ, ਕਾਪੀ ਵਗੈਰਾ। ਬਾਕੀ ਟਰੈਕਟਰ ਤੁਸੀਂ ਵਾਹ ਕੇ, ਚਲਾ ਕੇ, ਚੈੱਕ ਕਰਕੇ, ਵਾਹ ਕੇ, ਚਲਾ ਕੇ, ਚੈੱਕ ਕਰਕੇ ਇਹ ਫੋਰਡ ਤਿੰਨ ਹਜ਼ਾਰ ਟਰੈਕਟਰ ਖਰੀਦ ਸਕਦੇ ਆ। ਬਾਕੀ ਵੀਰਾਂ ਦਾ ਏਰੀਆ ਹੈਗਾ ਜੀ ਬਠਿੰਡੇ ਏਰੀਏ ਦੇ ਵਿੱਚ ਇਹ ਟਰੈਕਟਰ ਖੜਾ, ਉੱਨੀ ਸੌ ਪਝੱਤਰ ਮਾਡਲ। ਹੁਣ ਗੱਲ ਕਰੀਏ ਆਪਾਂ ਇਸ ਟਰੈਕਟਰ ਦੀ ਡਿਮਾਂਡ ਦੀ, ਤਾਂ ਡਿਮਾਂਡ ਹੈਗੀ ਆ ਜੀ ਇੱਕ ਲੱਖ ਤੇ ਪੱਚੀ ਹਜ਼ਾਰ ਰੁਪਈਆ। ਇੱਕ ਲੱਖ ਪੱਚੀ ਹਜ਼ਾਰ ਰੁਪਈਆ ਇਸ ਟਰੈਕਟਰ ਦੀ ਡਿਮਾਂਡ ਆ। ਜੇ ਕਿਸੇ ਵੀਰ ਨੇ ਤਿਆਰ ਕਰਾਉਣਾ, ਉਹ ਇਹ ਟਰੈਕਟਰ ਨੂੰ ਖਰੀਦ ਸਕਦਾ। ਇਹਦੇ ਚੋਂ ਵੀ ਮੌਕੇ ਤੇ ਮਾਣ ਤਾਣ ਹੋ ਜਾਊਗਾ ਜਿਹੜਾ ਵੀਡੀਓ ਨੂੰ ਸ਼ੇਅਰ ਕਰਕੇ ਜਾਊਗਾ। ਬਾਕੀ ਜਿਹੜੇ ਕਿਸੇ ਕਿਸਾਨ ਭਰਾ ਨੇ ਇਹ ਟਰੈਕਟਰ ਲੈਣ ਦਾ ਚਾਹਵਾਨ, ਉਹੀ ਵੀਰ ਫੋਨ ਕਰੇ, ਉਹਨਾਂ ਵੱਲੋਂ ਬੇਨਤੀ ਆ, ਕੋਈ ਵੀ ਵੀਰ ਸਵਾਦ ਲੈਣ ਵਾਲਾ ਅੱਗੇ ਫੋਨ ਨਾ ਕਰੇ। ਬਾਕੀ ਇਸ ਟਰੈਕਟਰ ਦੀ ਹੁਣ ਡਿਮਾਂਡ ਤੁਹਾਨੂੰ ਦੱਸਤੀ ਆ, ਮਾਲਕ ਦਾ ਮੋਬਾਈਲ ਨੰਬਰ ਸਕਰੀਨ ਤੇ ਚੱਲੀ ਜਾਂਦਾ, ਉੱਥੋਂ ਤੁਸੀਂ ਨੋਟ ਕਰਕੇ ਇਸ ਟਰੈਕਟਰ ਬਾਰੇ ਹੋਰ ਜਾਣਕਾਰੀ ਲੈ ਸਕਦੇ ਆ। ਜੇਕਰ ਤੁਸੀਂ ਆਪਣੇ ਕਿਸੇ ਵੀ ਖੇਤੀ ਸਾਧਨ ਦੀ ਐਡ ਪਾਉਣੀ ਆ, ਬਾਹਠ ਤਿੰਨ ਪਚਾਨਵੇਂ ਉਨੱਤੀ ਚਾਰ ਅੱਸੀ ਤੇ ਸੰਪਰਕ ਕਰਕੇ, ਬਾਹਠ ਤਿੰਨ ਪਚਾਨਵੇਂ ਉਨੱਤੀ ਚਾਰ ਅੱਸੀ ਤੇ ਸੰਪਰਕ ਕਰਕੇ ਤੁਸੀਂ ਆ ਆਪਦੇ ਕਿਸੇ ਵੀ ਖੇਤੀ ਸਾਧਨ ਦੀ ਐਡ ਆਪਣੇ ਚੈਨਲ ਤੇ ਲਗਵਾ ਸਕਦੇ ਆ। ਤੇ ਆਪਣੇ ਪੇਜ ਨੂੰ ਕਰ ਲਓ ਜੀ ਫੋਲੋ, ਤਾਂ ਜੋ ਆਉਣ ਵਾਲੀਆਂ ਵੀਡੀਓ ਸਭ ਤੋਂ ਪਹਿਲਾਂ ਤੁਸੀਂ ਦੇਖ ਸਕੋ। ਤੇ ਹੁਣ ਤੁਸੀਂ ਇਸ ਟਰੈਕਟਰ ਦੀ ਆਵਾਜ਼ ਸੁਣ ਲਓ। ਮਿਲਦੇ ਹਾਂ ਜੀ ਆਪਾਂ ਇੱਕ ਨਵੀਂ ਵੀਡੀਓ ਦੇ ਨਾਲ, ਤਦ ਤੱਕ ਧੰਨਵਾਦ।